ਚੀਜ਼ ਹੈ। ਕੁਝ ਕੁ ਵੀਰ ਇਹੋ ਜਿਹੇ ਨੇਗੇ ਜਿਹੜੇ ਔਰਗੈਨਿਕ ਕਹਿੰਦੇ ਨੇ, ਪਰ ਉਹ ਨਾਲ ਨਾ ਫਿਰ ਉਹ ਬਾਇਓ ਫੀਡਾਂ ਪਾਉਣ ਲੱਗ ਜਾਂਦੇ ਨੇ ਜਾਂ ਉਹੋ ਜਿਹਾ, ਉਹ ਕਹਿ ਹੈ ਤਾਂ ਔਰਗੈਨਿਕ ਦੇ ਥੱਲੇ ਹੀ ਲਿਆਉਂਦੇ ਨੇ, ਪਰ ਫਿਰ ਉਹ ਤਾਂ ਉਹੀ ਸਿਸਟਮ ਹੋ ਗਿਆ ਨਾ, ਕੰਨ ਹੀ ਫੜਿਆ ਤਾਂ ਇੱਧਰ ਦੀ ਨਹੀਂ ਇੱਧਰ ਦੀ ਫੜ ਲਿਆ।
ਬਾਇਓ ਫੀਡ ਪੈਂਦੀ ਆ ਸਾਰਾ। ਹਾਂ ਹੂੰ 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 ਇੱਧਰ ਦੀ ਫੜ ਲਿਆ।
ਠੀਕ ਆ। ਸਰਬਤੀ ਬੀਜ ਹੈ ਆਪਣੇ ਰਾਜਸਥਾਨ ਦਾ, ਉਹ ਅਸੀਂ ਬੀਜਦੇ ਰਹੇ ਹਾਂ, ਪਹਿਲਾਂ ਘਰ ਵਾਸਤੇ ਬੀਜਦੇ ਸੀ।
ਹਾਂਜੀ। ਓਕੇ।
ਤੇ ਉਹਦਾ ਫਿਰ ਮੈਂ ਜਦੋਂ ਨਾ ਉਹਦੇ ਰਿਜ਼ਲਟ ਦੇਖੇ ਕਿ ਜਿਹੜੀ ਰੋਟੀ ਉਹਦੀ ਬਣਦੀ ਸੀ ਬੜੀ ਚੰਗੀ ਬਣਦੀ ਸੀ, ਖਾ ਲਈ ਜਿਹਦੀ ਹਾਜ਼ਮ, ਜਿਵੇਂ ਅੱਜ ਕੱਲ੍ਹ ਬੜੀ ਪ੍ਰੋਬਲਮ ਆਉਂਦੀ ਆ ਵੀ ਰੋਟੀ ਖਾ ਲਈ ਜੀ ਹਾਜ਼ਮ ਨਹੀਂ ਹੁੰਦੀ, ਐਂ ਨਹੀਂ ਹੁੰਦੀ।
ਹੂੰ ਹੂੰ ਹੂੰ
ਉਹ ਜਿਹੜੀ ਰੋਟੀ ਆ ਔਰਗੈਨਿਕ ਦੀ ਆ, ਕਣਕ ਦੀ ਆ, ਉਹਦਾ ਪਹਿਲਾਂ ਇਹੀ ਸੀ ਵੀ ਜਦੋਂ ਤੁਸੀਂ ਖਾ ਲਈ ਉਹ ਘੰਟੇ ਡੇਢ ਘੰਟੇ ਦੇ ਵਿੱਚ ਤੁਹਾਨੂੰ ਮਤਲਬ ਤੁਹਾਡਾ ਪੇਟ ਖਾਲੀ।
ਓਕੇ। ਖੇਤੀ ਲੋਕ ਕਹਿੰਦੇ ਹੈਗੇ ਫੈਟੀ ਲਿਵਰ ਹਰ ਇੱਕ ਨੂੰ ਹੋਇਆ ਪਿਆ। ਜੇ ਬੰਦਾ ਇਸ ਕਣਕ ਦੀ ਫਰਜ਼ ਕਰੋ ਕਿ ਔਰਗੈਨਿਕ ਕਣਕ ਦੀ ਰੋਟੀ ਖਾਊਗਾ, ਉਹਨੂੰ ਫੈਟੀ ਲੀਵਰ ਨਹੀਂ ਹੋਊਗਾ ਜ਼ਿੰਦਗੀ ਦੇ ਵਿੱਚ। ਡਾਕਟਰਾਂ ਦੀਆਂ ਰਿਕਮੈਂਡਡ ਚੀਜ਼ਾਂ ਨੇ ਜੀ ਇਹ।
ਇਹ 3 ਸਾਲ 4 ਸਾਲ ਹੋ ਗਏ ਤੁਹਾਨੂੰ ਇਹਦੇ 'ਚ ਕੋਈ ਰਿਓ ਵੀ ਕੋਈ ਸਪਰੇਅ ਨਹੀਂ ਹੋਈ, ਵੀ ਤੁਸੀਂ ਇੱਥੇ ਔਰਗੈਨਿਕ ਹੀ ਬੀਜੋ।
ਹਾਂ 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 ਓਕੇ
ਤੇ ਫਿਰ ਪੰਜਾਬ ਐਗਰੋ ਵਾਲਿਆਂ ਨਾਲ ਵੀ ਮੇਰਾ ਟੱਚ ਆਪਾਂ ਉੱਥੋਂ ਮਤਲਬ ਦਿੱਤਾ ਹੋਇਆ ਉਹਨਾਂ ਨੂੰ, ਆਪਾਂ ਸਰਟੀਫਿਕੇਟ ਲੈ ਰਹੇ ਹਾਂ ਇਹਦਾ।
ਓਕੇ।
ਤੇ ਫਿਰ ਮੈਂ ਇੱਥੇ ਜਿਹੜੀ ਆਪਣੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਬੀਜ ਆ।
ਔਰਗੈਨਿਕ ਤਾਂ ਹਰ ਇੱਕ ਬੰਦਾ ਕਹਿੰਦਾ ਸੀ, ਬਹੁਤ ਫਾਰਮਾਂ ਦੇ ਵਿੱਚ ਜਾਂਦੇ ਆ, ਪਰ ਅਗਲਾ ਕਹਿੰਦਾ ਯਾਰ ਬੀਜਣ ਮੌਕੇ ਅਸੀਂ ਮਾੜਾ ਮੋਟਾ ਡੀਏਪੀ, ਇਹਦੇ ਵਿੱਚ ਡੀਏਪੀ ਪਾਇਆ ਕਿ ਨਹੀਂ?
ਹਾਂਜੀ। ਨਹੀਂ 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 ਨਹੀਂ, ਬਿਲਕੁਲ ਨਹੀਂ, ਕੇਵਲ ਤੇ ਕੇਵਲ ਰੂੜੀ ਦਾ ਰੇਹ ਪਿਆ ਇਹਦੇ 'ਚ।
ਓਕੇ।
ਉਸ ਤੋਂ ਬਿਨਾਂ ਨਾ ਡੀਏਪੀ ਨਾ ਕਿਸੇ ਕਿਸਮ ਦੀ ਵੀ ਕੋਈ ਸਪਰੇਅ, ਕੋਈ ਕੱਖ ਬਿਲਕੁਲ ਹੀ ਨਹੀਂ ਯੂਜ਼ ਕਰਿਆ ਅਸੀਂ।
ਅੱਛਾ, ਗੁੱਲੀ ਡੰਡੇ ਤੋਂ ਬਹੁਤ ਕਣਕਾਂ ਪ੍ਰਭਾਵਿਤ ਨੇ ਤੇ ਲੋਕ ਲੱਗੇ ਪਿਆ ਗੁੱਲੀ ਡੰਡੇ ਵਾਲੀਆਂ ਰੇਹਾਂ ਸਪਰੇਹਾਂ ਕਰਨ, ਪਰ ਗੁੱਲੀ ਡੰਡਾ ਉਹਨਾਂ ਦੇ ਕਾਬੂ 'ਚ ਨਹੀਂ ਆ ਰਿਹਾ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ।
ਤੇ ਇੱਕ ਵੀ ਦਾਲ ਨਹੀਂ ਦੀ ਗੁੱਲੀ ਡੰਡੇ ਵਾਲੀ ਕਿ ਲੋਕਲ ਸੇਲ ਕਰਨਾ।
ਨਹੀਂ ਫਿਰ ਇਹ ਜਿਹੜੇ ਆਪਣੇ ਮੇਰੇ ਕੁਝ ਮਿੱਤਰ ਨੇ, ਉਹਨਾਂ ਦੀ ਮੈਨੂੰ ਕਿਹਾ ਵੀ ਹੋਇਆ, ਕੁਝ ਬੁਕਿੰਗ ਵੀ ਆਈ ਹੋਈ ਆ ਇਹਦੀ।
ਹੂੰ ਹੂੰ
ਤੇ ਇਹ ਜਿਹੜਾ ਬੀਜ ਹੈ ਅਸੀਂ ਪੈਕ ਕਰਕੇ ਜਿਹੜਾ ਉਹਦਾ ਫਰਮ ਅਸੀਂ ਰਜਿਸਟਰਡ ਕਰਨੀ ਦਿੱਤੀ ਹੋਈ ਆ।
ਓਕੇ।
ਉਹ ਰਜਿਸਟਰਡ ਹੋਈ ਤੋਂ ਬਾਅਦ ਅਸੀਂ ਇਹ ਪੈਕਿੰਗ ਕਰਕੇ ਵੀ ਦੇਵਾਂਗੇ।
ਆਪ ਹੀ ਸੇਲ ਕਰਨਾ।
ਹਾਂ, ਸੇਲ। ਹੁਣ ਤੱਕ ਦੋ ਬੰਦੇ ਅਜਿਹੇ ਵੀ ਆ ਚੁੱਕੇ ਨੇ ਜਿਹੜੇ ਕਹਿੰਦੇ ਨੇ ਵੀ ਸਾਡੇ ਨਾਲ ਹੁਣੇ ਹੀ ਤੁਸੀਂ ਸੌਦਾ ਕਰ ਲਓ ਤੇ ਸਾਰੀ ਦੀ ਸਾਰੀ ਕਣਕ ਅਸੀਂ ਲੈ ਕੇ ਜਾਵਾਂਗੇ।
ਹਾਂ, ਆ 6 ਦੇ 6 ਏਕੜ ਦੀ।
ਬਿਲਕੁਲ ਜੀ, ਉਹ ਕਹਿੰਦੇ ਬਸ ਤੁਸੀਂ ਅਸੀਂ ਆਪਣੀ ਲਿਆਵਾਂਗੇ ਟਰਾਲੀ, ਤੁਸੀਂ ਕਟਾ ਕੇ ਆਪਣਾ ਕੰਡਾ ਕਰਾ ਕੇ ਪੈਸੇ ਲੈ ਲਓ।
ਹੂੰ
ਤੇ ਪਰ ਆਪਾਂ ਉਹ ਕੰਮ ਨਹੀਂ ਕਰਨਾ, ਕਿਉਂਕਿ ਆਪਾਂ ਮਤਲਬ ਇਹ ਜਿਹੜੇ ਮੇਰੇ ਮਿੱਤਰ ਨੇ, ਦੋਸਤ ਨੇ ਜਾਂ ਜਿਹੜੇ ਲੋਕਲ ਲੋਕ ਨੇ ਜਿਹੜੇ ਲੋੜੀਂਦੇ ਨੇ, ਉਹਨਾਂ ਨੂੰ ਆਪਾਂ ਜਾਇਜ਼ ਰੇਟ ਤੇ ਦੇਣੀ।
ਓਕੇ। ਹੂੰ ਹਾਂ, ਇਹਦੇ ਉੱਤੇ ਜਾ ਕੇ ਨਾ ਬੰਦਾ ਚਾਹੇ ਇਹਦਾ ਟੈਸਟ ਵੀ ਕਰਵਾ ਲੇ ਵੀ ਇਹ ਤੇ ਕੋਈ ਸਪਰੇਅ ਹੋਈ ਆ, ਰੇਹ ਪਿਆ, ਉਹ ਸਾਰਾ ਕੁਝ ਕਰਵਾ ਸਕਦਾ ਹੈਗਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਖੜੇ ਆ ਪਿੰਡ ਜੰਡ ਦੇ ਵਿੱਚ ਔਰਗੈਨਿਕ ਖੇਤੀ ਦੇ ਸੰਬੰਧ ਵਿੱਚ। ਜਿਵੇਂ ਕਿ ਆਪਾਂ ਸੁਣਿਆ ਕਿ ਔਰਗੈਨਿਕ ਖੇਤੀ ਦੇ ਲਈ ਪਿੰਡ ਜੰਡ ਤੋਂ ਚੀਮਾ ਫਾਰਮ ਬਹੁਤ ਮਸ਼ਹੂਰ ਆ, ਤੇ ਅੱਜ ਆਪਾਂ ਢੇਰ ਸਾਰੀਆਂ ਗੱਲਾਂ ਸਰਪੰਚ ਸਾਹਿਬ ਦੇ ਨਾਲ ਕਰਦੇ ਆਂਗੇ। ਇਸ ਟਾਈਮ ਮੌਜੂਦਾ ਸਰਪੰਚ ਵੀ ਆ। ਸਭ ਤੋਂ ਪਹਿਲਾਂ ਸਰਪੰਚ ਸਾਹਿਬ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਬਸ ਠੀਕ ਹੈ ਜੀ, ਠੀਕ, ਬਹੁਤ ਵਧੀਆ ਜੀ।
ਠੀਕ ਹੈ ਜੀ। ਅੱਛਾ ਸਰਪੰਚ ਸਾਹਿਬ, ਸਾਨੂੰ ਇਹ ਦੱਸੋ ਵੀ ਔਰਗੈਨਿਕ ਖੇਤੀ ਦੀ ਚਿੱਟ ਤੁਹਾਨੂੰ ਕਦੋਂ ਤੋਂ ਲੱਗੀ ਹੈ?
ਔਰਗੈਨਿਕ ਤਾਂ ਕਾਫੀ ਸਾਲ ਹੋ ਗਏ, ਤਕਰੀਬਨ 10 ਸਾਲਾਂ ਤੋਂ ਉੱਪਰ ਹੋ ਗਿਆ ਮੈਨੂੰ ਜਿਹੜੀ ਕਣਕ ਦੀ ਇਕੱਲੀ ਖੇਤੀ, ਮੈਂ ਪਹਿਲਾਂ ਕਣਕ ਦੀ ਹੀ ਕਰਦਾ ਸੀ।
ਓਕੇ।
ਤੇ ਸੁਨਹਿਰੀ ਜਿਹੜੀ ਹੈ ਸ਼ਰਬਤੀ ਬੀਜ ਹੈ ਆਪਣੇ ਰਾਜਸਥਾਨ ਦਾ, ਉਹ ਅਸੀਂ ਬੀਜਦੇ ਰਹੇ ਹਾਂ, ਪਹਿਲਾਂ ਘਰ ਵਾਸਤੇ ਬੀਜਦੇ ਸੀ।
ਹਾਂਜੀ। ਓਕੇ।
ਤੇ ਉਹਦਾ ਫਿਰ ਮੈਂ ਜਦੋਂ ਨਾ ਉਹਦੇ ਰਿਜ਼ਲਟ ਦੇਖੇ ਕਿ ਜਿਹੜੀ ਰੋਟੀ ਉਹਦੀ ਬਣਦੀ ਸੀ ਬੜੀ ਚੰਗੀ ਬਣਦੀ ਸੀ, ਖਾ ਲਈ ਜਿਹਦੀ ਹਾਜ਼ਮ, ਜਿਵੇਂ ਅੱਜ ਕੱਲ੍ਹ ਬੜੀ ਪ੍ਰੋਬਲਮ ਆਉਂਦੀ ਆ ਵੀ ਰੋਟੀ ਖਾ ਲਈ ਜੀ ਹਾਜ਼ਮ ਨਹੀਂ ਹੁੰਦੀ, ਐਂ ਨਹੀਂ ਹੁੰਦੀ।
ਹੂੰ ਹੂੰ ਹੂੰ
ਉਹ ਜਿਹੜੀ ਰੋਟੀ ਆ ਔਰਗੈਨਿਕ ਦੀ ਆ, ਕਣਕ ਦੀ ਆ, ਉਹਦਾ ਪਹਿਲਾਂ ਇਹੀ ਸੀ ਵੀ ਜਦੋਂ ਤੁਸੀਂ ਖਾ ਲਈ ਉਹ ਘੰਟੇ ਡੇਢ ਘੰਟੇ ਦੇ ਵਿੱਚ ਤੁਹਾਨੂੰ ਮਤਲਬ ਤੁਹਾਡਾ ਪੇਟ ਖਾਲੀ, ਬੜੀ ਛੇਤੀ ਹਾਜ਼ਮ ਹੁੰਦੀ ਸੀ।
ਓਕੇ,
ਫਿਰ ਉਹ ਹਰ ਇੱਕ ਪੱਖੋਂ ਚੰਗੀ ਸੀ। ਹੌਲੀ ਹੌਲੀ ਫਿਰ ਕੁਛ ਮੈਂ ਵਧਾਇਆ ਵੀ ਸੀ, ਕੁਛ ਕਾਰਨਾਂ ਕਰਕੇ ਫਿਰ ਮੈਂ ਛੱਡ ਵੀ ਦਿੱਤੀ ਸੀ, ਕਿਉਂਕਿ ਕੁਛ ਬੰਦੇ ਵੀਰ ਮਤਲਬ ਮੇਰੇ ਤੋਂ ਲਿਜਾ ਕੇ ਮੈਨੂੰ ਪੈਸੇ ਪੂਸੇ ਨਾ ਮਿਲੇ, ਕੁਛ ਰੌਲਾ ਜਿਹਾ ਇਹੋ ਜਿਹਾ ਵੀ ਹੋਇਆ।
ਠੀਕ ਹੈ। ਹੂੰ ਓਕੇ। ਹਾਂ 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 ਹਾਂ।
ਫਿਰ ਮੈਂ ਘਰ ਵਾਸਤੇ ਹੀ ਬੀਜਦਾ ਰਿਹਾ।
ਓਕੇ।
ਅਤੇ ਫਿਰ ਦੁਬਾਰਾ ਅਸਲ ਮਾਇਨੇ ਜਿਹੜੇ ਖੇਤ 'ਚ ਆਪਾਂ ਖੜ੍ਹੇ ਹਾਂ, ਇੱਥੇ 6 ਏਕੜ ਆਪਣੇ ਖੇਤ ਆ ਇਹ,
ਹੂੰ। ਉਹ ਇਹ ਮੰਨ ਲਈ ਵੀ ਜਿਹੜੀ ਔਰਗੈਨਿਕ ਕਣਕ ਲਾਈ ਆ ਆਪਾਂ।
ਜਿਹੜੀ ਆ ਹੁਣ ਕਣਕ ਖੜ੍ਹੀ ਆ ਜਿਹੜੀ, ਇਹ 6 ਏਕੜ 'ਚ ਆ।
ਓਕੇ, ਠੀਕ ਹੈ।
ਇਹ ਮੈਂ ਪਿਛਲੇ 3 3.5 ਸਾਲ ਤੋਂ ਜ਼ਮੀਨ ਦੇ ਰੱਖੀ ਸੀ ਭੱਠੇ ਵਾਲਿਆਂ ਨੂੰ।
ਓਕੇ।
ਉਹ ਇਹਦੇ 'ਚ ਲਿਆ ਕੇ ਸਟੋਰ ਕਰਦੇ ਸੀ, ਚੱਕ ਕੇ ਲੈ ਜਾਂਦੇ ਸੀ। ਅਤੇ ਫਿਰ ਉਹ ਜਦੋਂ ਮੈਂ ਮੇਰਾ ਮਤਲਬ ਮੈਂ ਇਹਨਾਂ ਤੋਂ ਵਾਪਸ ਲੈ ਲਈ ਜ਼ਮੀਨ ਭੱਠੇ ਵਾਲਿਆਂ ਤੋਂ ਵੀ ਯਾਰ ਨਹੀਂ ਠੀਕ, ਮੈਂ ਹੀ ਆਪਣੀ ਖੇਤੀ ਕਰਨੀ ਆ।
ਹੂੰ। ਓਕੇ। ਓਕੇ।
ਤੋਂ ਮੇਰੇ ਮਿੱਤਰ ਨੇ, ਉਹਨਾਂ ਨੇ ਮੈਨੂੰ ਸੁਝਾਅ ਦਿੱਤਾ ਵੀ ਇਹ 3 ਸਾਲ 4 ਸਾਲ ਹੋ ਗਏ ਤੁਹਾਨੂੰ ਇਹਦੇ 'ਚ ਕੋਈ ਰਿਓ ਵੀ ਕੋਈ ਸਪਰੇਅ ਨਹੀਂ ਹੋਈ, ਵੀ ਤੁਸੀਂ ਇੱਥੇ ਔਰਗੈਨਿਕ ਹੀ ਬੀਜੋ।
ਹਾਂ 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 ਹਾਂ। ਓਕੇ।
ਅਤੇ ਫਿਰ ਪੰਜਾਬ ਐਗਰੋ ਵਾਲਿਆਂ ਨਾਲ ਵੀ ਮੇਰਾ ਟੱਚ ਆਪਾਂ ਉੱਥੋਂ ਮੈਂ ਮਤਲਬ ਦਿੱਤਾ ਹੋਇਆ ਉਹਨਾਂ ਨੂੰ, ਆਪਾਂ ਸਰਟੀਫਿਕੇਟ ਲੈ ਰਹੇ ਹਾਂ ਇਹਦਾ।
ਓਕੇ।
ਅਤੇ ਫਿਰ ਮੈਂ ਇੱਥੇ ਜਿਹੜੀ ਆਪਣੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਬੀਜ ਆ ਚਪਾਤੀ ਨੰਬਰ 1,
ਜਿਹੜਾ ਐਤਕੀ ਉਹਨਾਂ ਨੇ ਰეკਮੈਂਡ।
ਜਿਹੜਾ ਹਾਂ ਪਿਛਲੀ ਵਾਰੀ ਵੀ ਦਿੱਤਾ, ਐਤਕੀ ਮਤਲਬ ਇਹ ਫਿਰ ਮੈਂ ਪਨ ਸੀਡ ਤੋਂ ਆਪਣੇ ਲਿਆ ਕੇ ਇੱਥੇ ਬੀਜਿਆ ਜੀ।
ਹਾਂਜੀ ਹਾਂਜੀ ਹਾਂਜੀ।
ਇਹ 6 ਏਕੜ ਹੁਣ ਮਤਲਬ ਔਰਗੈਨਿਕ ਕਣਕ ਆਪਾਂ ਇਹ ਬੀਜੀ ਹੋਈ ਹੈ।
ਹੂੰ। ਅੱਛਾ, ਜਦੋਂ ਮੰਨ ਲਈ ਔਰਗੈਨਿਕ ਤਾਂ ਹਰ ਇੱਕ ਬੰਦਾ ਕਹਿੰਦਾ ਸੀ, ਬਹੁਤ ਫਾਰਮਾਂ ਦੇ ਵਿੱਚ ਜਾਂਦੇ ਆ, ਪਰ ਅਗਲਾ ਕਹਿੰਦਾ ਯਾਰ ਬੀਜਣ ਮੌਕੇ ਅਸੀਂ ਮਾੜਾ ਮੋਟਾ ਡੀਏਪੀ, ਇਹਦੇ ਵਿੱਚ ਡੀਏਪੀ ਪਾਇਆ ਕਿ ਨਹੀਂ?
ਹਾਂਜੀ। ਨਹੀਂ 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 ਨਹੀਂ, ਬਿਲਕੁਲ ਨਹੀਂ, ਕੇਵਲ ਤੇ ਕੇਵਲ ਰੂੜੀ ਦਾ ਰੇਹ ਪਿਆ ਇਹਦੇ 'ਚ।
ਓਕੇ।
ਉਸ ਤੋਂ ਬਿਨਾਂ ਨਾ ਡੀਏਪੀ, ਨਾ ਕਿਸੇ ਕਿਸਮ ਦੀ ਵੀ ਕੋਈ ਸਪਰੇਅ, ਕੋਈ ਕੱਖ ਬਿਲਕੁਲ ਹੀ ਨਹੀਂ ਯੂਜ਼ ਕਰਿਆ ਸੀ।
ਅੱਛਾ, ਚਲੋ ਇੱਕ ਗੱਲ ਹੋਰ ਦੱਸੋ ਤੁਸੀਂ, ਜਿਵੇਂ ਆਪਾਂ ਆਮ ਹੀ ਦੇਖਦੇ ਆਂਗੇ ਕਿ ਆਹ ਦਿਨਾਂ ਦੇ ਵਿੱਚ ਨਾ ਲੋਕ ਗੁੱਲੀ ਡੰਡੇ ਤੋਂ ਬਹੁਤ ਕਣਕਾਂ ਪ੍ਰਭਾਵਿਤ ਨੇ ਤੇ ਲੋਕ ਲੱਗੇ ਪਏ ਆ ਗੁੱਲੀ ਡੰਡੇ ਵਾਲੀਆਂ ਰੇਹਾਂ ਸਪਰੇਹਾਂ ਕਰਨ, ਪਰ ਗੁੱਲੀ ਡੰਡਾ ਉਹਨਾਂ ਦੇ ਕਾਬੂ 'ਚ ਨਹੀਂ ਆ ਰਿਹਾ।
ਹੂੰ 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 ਹਾਂਜੀ ਹਾਂਜੀ ਹਾਂਜੀ।
ਤੇ ਇੱਕ ਵੀ ਹਾਲ ਨਹੀਂ ਦੀ ਗੁੱਲੀ ਡੰਡੇ ਦਾ।
ਨਹੀਂ ਫਿਰ ਇਹਦੇ ਚ ਆਏ ਨਾ, ਇਹ ਖੇਤ ਜਿਹੜੇ ਸੀਗੇ ਇਹਨਾਂ 'ਚ ਬਿਜਾਈ ਹੋਈ ਹੋਈ ਨਹੀਂ, ਤੇ ਬੀਜ ਆਟੋਮੈਟਿਕਲੀ ਉਹ ਮਤਲਬ ਜਿਹੜਾ ਸੀਗਾ ਇਹਦੇ ਚੋਂ ਖਤਮ ਹੋ ਗਿਆ, ਨਸ਼ਟ ਹੋ ਗਿਆ।
ਹੂੰ।
ਤੇ ਹਾਂ 3 ਸਾਲ ਤਾਂ ਉਹ ਮਤਲਬ ਇਹ ਖੇਤ ਜਮਾਂ ਵਿਹਲੇ ਪਏ ਰਹੇ।
ਓਕੇ, 3 ਸਾਲਾਂ 'ਚ ਹਾਂ ਵਿਹਲਾ ਪਿਆ ਰਿਹਾ।
ਹਾਂ, ਉਹਦੇ ਨਾਲ ਮਤਲਬ ਇੱਥੇ ਜਰਮੀਨੇਸ਼ਨ ਹੋਈ ਨਹੀਂ, ਉਹ ਜਰਮੀਨੇਸ਼ਨ ਨਹੀਂ ਹੋਈ, ਬੀਜ ਨਹੀਂ ਪਿਆ, ਤਾਂ ਗਾਹਾਂ ਗੁੱਲੀ ਡੰਡਾ ਹੋਣ ਦੀ ਸੰਭਾਵਨਾ ਹੀ ਰੱਦ ਖਤਮ ਹੋ ਗਈ।
ਓਕੇ।
ਹੂੰ
ਅੱਛਾ, ਇਹਦੇ ਲਈ ਹੁਣ ਇਹ ਗੱਲ ਆਪਾਂ ਕਰਦੇ ਹਾਂ ਕਿ ਮੰਨ ਲਓ ਵੀ ਤੁਸੀਂ ਵਾਪਸ ਇਹ ਪਨਸੀਡ ਵਾਲਿਆਂ ਨੂੰ ਵੀ ਦੇਣਾ ਜਾਂ ਜਿਵੇਂ ਲੋਕਲ?
ਇਹ ਜਿਹੜਾ ਮਤਲਬ ਚੌਪਾਤੀ ਨੰਬਰ 1 ਆ, ਇਹ ਜਿਹੜਾ ਸੇਲ ਕਰਨਾ।
ਓਕੇ, ਲੋਕਲ
ਇਹ ਜਿਹੜੇ ਆਪਣੇ ਮੇਰੇ ਕੁਝ ਮਿੱਤਰ ਨੇ, ਉਹਨਾਂ ਦੀ ਮੈਨੂੰ ਕਿਹਾ ਵੀ ਹੋਇਆ, ਕੁਝ ਬੁਕਿੰਗ ਵੀ ਆਈ ਹੋਈ ਆ ਇਹਦੀ। ਤੇ ਇਹ ਜਿਹੜਾ ਬੀਜ ਹੈ ਅਸੀਂ ਪੈਕ ਕਰਕੇ ਜਿਹੜਾ ਉਹਦਾ ਫਰਮ ਅਸੀਂ ਰਜਿਸਟਰਡ ਕਰਨੀ ਦਿੱਤੀ ਹੋਈ ਆ।
ਓਕੇ।
ਉਹ ਰਜਿਸਟਰਡ ਹੋਈ ਤੋਂ ਬਾਅਦ ਅਸੀਂ ਇਹ ਪੈਕਿੰਗ ਕਰਕੇ ਹਾਂ, ਸੇਲ।
ਆਪ ਹੀ ਸੇਲ ਕਈ ਬੰਦੇ ਹੁੰਦੇ ਆ, ਉਹ ਮੰਨ ਲਓ ਵੀ ਫੋਨ ਦੇ ਉੱਤੇ ਹੀ ਵੀਡੀਓ ਕਹਿੰਦੇ ਨੇਗੇ, ਉਹਨਾਂ ਦੇ ਮਨ 'ਚ ਕਣਕ ਲੈ ਲਈਏ, ਹਨਾ?
ਹਾਂਜੀ।
ਘਰ ਦੇ ਵਿੱਚ ਕਈ ਲੋਕ ਇਹ ਹੁੰਦਾ ਕਿ ਜਿਵੇਂ ਮਿਲਟ ਆਟਾ ਬਣਾ ਥੋੜ੍ਹੀ ਥੋੜ੍ਹੀ ਲੈ ਲੈਂਦੇ ਹੁੰਦੇ ਹੈਗੇ ਉਹ।
ਹਾਂਜੀ ਹਾਂਜੀ।
ਤੇ ਬਾਈ ਚਾਂਸ ਉਹ ਤੁਹਾਡੇ ਨਾਲ ਨੰਬਰ ਤੇ ਸੰਪਰਕ ਕਰਨ, ਉਹਨਾਂ ਨੂੰ ਕਣਕ ਮਿਲ
ਹਾਂ, ਜ਼ਰੂਰ ਦੇਵਾਂਗੇ ਜੀ। ਜ਼ਰੂਰ ਦੇਵਾਂਗੇ। ਮੈਂ ਜਿਹੜਾ ਮੇਨ, ਮੈਂ ਤੁਹਾਨੂੰ ਇਹ ਵੀ ਦੱਸ ਦੇਣਾ, ਮੇਰੇ ਕੋਲ ਹੁਣ ਤੱਕ ਦੋ ਬੰਦੇ ਅਜਿਹੇ ਵੀ ਆ ਚੁੱਕੇ ਨੇ ਜਿਹੜੇ ਕਹਿੰਦੇ ਨੇ ਵੀ ਸਾਡੇ ਨਾਲ ਹੁਣੇ ਹੀ ਤੁਸੀਂ ਸੌਦਾ ਕਰ ਲਓ ਤੇ ਸਾਰੀ ਦੀ ਸਾਰੀ ਕਣਕ ਅਸੀਂ ਲੈ ਕੇ ਜਾਵਾਂਗੇ।
ਆ 6 ਦੇ 6 ਏਕੜ ਦੀ?
ਬਿਲਕੁਲ ਜੀ, ਉਹ ਕਹਿੰਦੇ ਬਸ ਤੁਸੀਂ, ਅਸੀਂ ਆਪਣੀ ਲਿਆਵਾਂਗੇ ਟਰਾਲੀ, ਤੁਸੀਂ ਕਟਾ ਕੇ ਆਪਣਾ ਕੰਡਾ ਕਰਾ ਕੇ ਪੈਸੇ ਲੈ ਲਓ।
ਓਕੇ।
ਤੇ ਪਰ ਆਪਾਂ ਉਹ ਕੰਮ ਨਹੀਂ ਕਰਨਾ, ਕਿਉਂਕਿ ਆਪਾਂ ਮਤਲਬ ਇਹ ਜਿਹੜੇ ਮੇਰੇ ਮਿੱਤਰ ਨੇ, ਦੋਸਤ ਨੇ ਜਾਂ ਜਿਹੜੇ ਲੋਕਲ ਲੋਕ ਨੇ ਜਿਹੜੇ ਲੋੜੀਂਦੇ ਨੇ, ਉਹਨਾਂ ਨੂੰ ਆਪਾਂ ਜਾਇਜ਼ ਰੇਟ ਤੇ ਦੇਣੀ ਆ। ਕੋਈ ਇਹ ਨਹੀਂ ਹੈਗਾ ਵੀ ਕੋਈ ਆਪਾਂ, ਕਿਉਂਕਿ ਉਹ ਲੋਕ ਹੁਣ ਸ਼ਹਿਰਾਂ 'ਚ ਤਾਂ ਛਿੱਲ ਲਾਹੁਣ ਲੱਗ ਗਏ ਲਿਜਾ ਕੇ, ਆਹ ਰਲਾ ਲਿਆ ਜੀ, ਆਹ ਇੰਨਾ ਮਹਿੰਗਾ ਆਟਾ, ਉਹ ਛਿੱਲ ਲਾਹੁਣ ਵਾਲੀ ਗੱਲ ਹੋ ਗਈ।
ਜਿਵੇਂ ਮਿਲਟ ਬਣਾ ਕੇ ਦੇ ਦਿੰਦੇ ਆ।
ਹਾਂ, ਉਹ ਚੀਜ਼ ਆਪਾਂ ਨਹੀਂ ਕਰਨੀ। ਆਪਾਂ ਇਹ ਲੋਕਲ ਲੋਕਾਂ ਨੂੰ ਹੀ ਦੇਣੀ ਆ, ਨਾ ਕਿ ਮਤਲਬ ਜਿਹੜੇ ਵਪਾਰੀ ਨੂੰ।
ਚਾਹੇ ਬੰਦਾ ਆਪ ਆ ਕੇ ਦੇਖ ਵੀ ਸਕਦਾ।
ਬਿਲਕੁਲ ਜੀ, ਬਿਲਕੁਲ।
ਠੀਕ ਆ।
ਵਪਾਰੀ ਨੂੰ ਨਹੀਂ ਦੇਣੀ, ਆਪਾਂ ਲੋਕਲ ਲੋਕਾਂ ਨੂੰ ਹੀ ਦੇਣੀ ਹੈ।
ਹਾਂ, ਕਿੰਨੇ ਟਾਈਮ ਦੀ ਹੋ ਚੁੱਕੀ ਹੈ ਕਣਕ ਜੀ? ਕਿੰਨੇ ਮਤਲਬ ਦਿਨ ਕਿੰਨੇ ਹੋ ਗਏ ਜੀ?
ਐਗਜ਼ੈਕਟ ਦਿਨ ਤਾਂ ਹੁਣ ਮੈਂ ਤੁਹਾਨੂੰ, ਕਾਊਂਟਿੰਗ ਨਹੀਂ ਹੋਈ ਮੇਰੀ, ਕੋਈ ਕਰੀ ਕਾਊਂਟਿੰਗ ਕਰੀ ਨਹੀਂ ਹੋਈ ਆ।
ਓਕੇ।
ਤੇ ਇਹ ਵੈਸੇ ਜਿਹੜੀ ਇਹਦੀ ਬਿਜਾਈ ਆ, ਇਹ ਹੈਗੀ ਆ ਨਵੰਬਰ 12 ਤਰੀਕ ਦੀ।
12 ਨਵੰਬਰ।
ਹਾਂ ਹਾਂ, 12 ਨਵੰਬਰ ਦੀ ਇਹਦੀ ਬਿਜਾਈ ਆ। ਤੇ ਇਹਦੇ 'ਚ ਬਿਲਕੁਲ ਵੀ ਕੋਈ ਕਿਸੇ ਕਿਸਮ ਦੀ ਵੀ ਕੋਈ ਮਤਲਬ ਜਿਹੜੀ ਪੈਸਟੀਸਾਈਡ ਜਾਂ ਕੋਈ ਵੀ ਇਨਸੈਕਟ ਕੁਝ ਵੀ ਨਹੀਂ ਯੂਜ਼ ਹੋਇਆ।
ਕੋਈ ਵੀ ਬੰਦਾ
ਨਾ ਕਰਨਾ, ਨਾ ਕਰਨਾ ਹੈ। ਕੇਵਲ ਤੇ ਕੇਵਲ ਮਤਲਬ ਸਾਡੇ ਇੱਕ ਮਿੱਤਰ ਨੇ, ਵੀਰ ਨਵਨੀਤ ਨੇ, ਉਹਨਾਂ ਦੀ ਰਿਕਮੈਂਡੇਸ਼ਨ ਸੀਗੀ ਵੀ ਇੱਕ ਪਾਥੀਆਂ ਦੀ ਇਕੱਲੀ ਸਪਰੇਅ ਇਹਨਾਂ ਤੇ ਕਰਦੇ ਆ। ਹਾਂ, ਉਹ ਅਸੀਂ ਜ਼ਰੂਰ ਕਰਾਂਗੇ।
ਓਕੇ।
ਉਹ ਵੀ ਜਦ ਅਜੇ ਮਤਲਬ ਕੁਝ ਦਿਨ ਲੰਘਿਆਂ ਤੇ, ਅਜੇ ਮਹੀਨਾ ਨਹੀਂ ਕਰਦੇ, ਘੱਟ ਤੋਂ ਘੱਟ ਕੁਝ ਦਿਨ ਲੰਘਿਆਂ ਤੇ ਇੱਕ ਸਪਰੇਅ ਕੇਵਲ ਤੇ ਕੇਵਲ ਉਹ ਪਾਥੀ ਚੂਨੇ ਦੀ ਉਹ ਜ਼ਰੂਰ ਕਰਾਂਗੇ। ਤੇ ਉਹਦੇ ਨਾਲ ਜਿਹੜਾ ਤੇਲਾ ਵਗੈਰਾ ਨਹੀਂ ਲੱਗਦਾ। ਤੇ ਨਹੀਂ ਇਸ ਜਗ੍ਹਾ ਤੇ ਮਤਲਬ ਹੋਰ ਕੋਈ ਵੀ ਚੀਜ਼ ਹੈ, ਕੁਝ ਕੁ ਵੀਰ ਇਹੋ ਜਿਹੇ ਨੇਗੇ ਜਿਹੜੇ ਔਰਗੈਨਿਕ ਕਹਿੰਦੇ ਨੇ, ਪਰ ਉਹ ਨਾਲ ਨਾ ਫਿਰ ਉਹ ਬਾਇਓ ਫੀਡਾਂ ਪਾਉਣ ਲੱਗ ਜਾਂਦੇ ਨੇ ਜਾਂ ਉਹੋ ਜਿਹਾ, ਉਹ ਹੈ ਤਾਂ ਔਰਗੈਨਿਕ ਦੇ ਥੱਲੇ ਹੀ ਲਿਆਉਂਦੇ ਨੇ, ਪਰ ਫਿਰ ਉਹ ਤਾਂ ਉਹੀ ਸਿਸਟਮ ਹੋ ਗਿਆ ਨਾ, ਕੰਨ ਹੀ ਫੜਿਆ ਤਾਂ ਇੱਧਰ ਦੀ ਨਹੀਂ ਇੱਧਰ ਦੀ ਫੜ ਲਿਆ।
ਇੱਧਰ ਦੀ ਫੜ ਲਿਆ।
ਠੀਕ ਆ ਨਾ? ਝਾੜ ਜ਼ਰੂਰ ਘਟਣਾ ਇਹਦਾ, ਮੈਨੂੰ ਪਤਾ ਹੈ ਇਸ ਗੱਲ ਦਾ ਕਿ ਝਾੜ ਇਹਦਾ ਮਤਲਬ ਕਾਫੀ ਘੱਟ ਆਉਣਾ ਦੂਜੀਆਂ ਨਾਲੋਂ। ਹਾਂ, ਪਰ ਆਪਾਂ ਜੇ ਕਿਸੇ ਨੂੰ ਚੀਜ਼ ਦੇਣੀ ਆ ਹੁਣ, ਮਤਲਬ ਇਹ ਨਹੀਂ ਹੋਊਗਾ ਤਾਂ ਵੀ ਮਤਲਬ ਇਹ ਅਗਲਾ ਚੀਜ਼ ਲੈ ਕੇ ਜਾਵੇ ਤੇ ਠੱਗਿਆ ਮਹਿਸੂਸ ਕਰੇ, ਤੇ ਉਹਦਾ ਕੀ ਫਾਇਦਾ ਫਿਰ?
ਪੂਰੀ ਖਾਲਸੀ ਦੇਣੀ ਆ।
ਹਾਂ, ਬਿਲਕੁਲ ਖਾਲਸੀ।
ਤੇ ਬਾਕੀ ਇੱਕ ਗੱਲ ਹੋਰ ਵੀ ਆ ਕਿ ਪਿਆ ਉਹ ਸਾਰਾ ਕਰਵਾ ਸਕਦਾ ਹੈਗਾ, ਕਿਉਂਕਿ ਜਿਹੜੀਆਂ ਕਣਕਾਂ ਨੇਗੀਆਂ ਆਉਂਦੀਆਂ ਤਾਂ ਕਈ ਤਰ੍ਹਾਂ ਦੀਆਂ ਨੇਗੀਆਂ, ਹਰ ਇੱਕ ਪਿੰਡ ਦਾ ਹੁਣ ਆਪਦਾ ਨਵਾਂ ਹੁਣ ਬਣ ਜਾਂਦਾ ਹੈਗਾ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਉਸ ਤੋਂ ਬਾਅਦ ਦੇ ਵਿੱਚ ਹੁਣ ਕੀ ਸਿਸਟਮ ਹੈਗਾ ਕਿ ਔਰਗੈਨਿਕ ਖੇਤੀ, ਲੋਕ ਕਹਿੰਦੇ ਹੈਗੇ ਫੈਟੀ ਲਿਵਰ ਹਰ ਇੱਕ ਨੂੰ ਹੋਇਆ ਪਿਆ। ਜਿਹੜਾ ਬੰਦਾ ਇਸ ਕਣਕ ਦੀ, ਫਰਜ਼ ਕਰੋ ਕਿ ਔਰਗੈਨਿਕ ਕਣਕ ਦੀ ਰੋਟੀ ਖਾਊਗਾ, ਉਹਨੂੰ ਫੈਟੀ ਲੀਵਰ ਨਹੀਂ ਹੋਊਗਾ ਜ਼ਿੰਦਗੀ ਦੇ ਵਿੱਚ। ਡਾਕਟਰਾਂ ਦੀਆਂ ਰਿਕਮੈਂਡਡ ਚੀਜ਼ਾਂ ਨੇ ਇਹ, ਹਨਾ? ਤੇ ਬਾਕੀ ਹੁਣ ਜਿਵੇਂ ਨੰਬਰ ਉੱਤੇ ਚੱਲੀ ਜਾਂਦੇ ਆ, ਤੇ ਜਿਹੜੇ ਵੀਰ ਨੂੰ ਇਹ ਕਣਕ ਦਾ ਬੀਜ ਚਾਹੀਦਾ ਹੋਇਆ ਜਾਂ ਆਪਦੇ ਖਾਣ ਜੋਗੀ ਕਣਕ ਲੈਣੀ ਹੋਈ, ਤੁਸੀਂ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਚੀਮਾ ਫਾਰਮ ਵਾਲਿਆਂ ਨਾਲ ਗੱਲਬਾਤ ਕਰ ਸਕਦੇ ਹੋ। ਤੇ ਜੇ ਕਿਸੇ ਨੇ ਆ ਕੇ ਵਿਜ਼ਿਟ ਕਰਨਾ ਵੀ ਆ, ਇਹ ਰੋਡ ਕਿਹੜਾ ਚੱਲਦਾ ਜੀ?
ਇਹ ਡੇਹਲੋਂ ਵਾਲੇ ਰੋਡ ਤੇ ਹੈ ਜੀ ਆਪਣਾ ਖੇਤ, ਜਿਹੜਾ ਪੱਖੋਵਾਲ ਡੇਹਲੋਂ ਰੋਡ ਆ, ਉਹਦੇ ਬਿਲਕੁਲ ਨਾਲ ਹੀ ਖੇਤ ਆ ਆਪਣਾ।
ਹਾਂ ਹਾਂ ਪੱਖੋਵਾਲ ਤੋਂ ਜਿਹੜਾ ਡੇਹਲੋਂ ਰੋਡ ਚੱਲਦਾ ਹੈਗਾ, ਉਹਦੇ ਨਾਲ ਆ ਬਿਲਕੁਲ ਖੇਤ, ਪਿੰਡ ਚੀਮਾ ਪਿੰਡ ਜੰਡ ਚੀਮਾ ਫਾਰਮ, ਤੇ ਸਰਪੰਚ ਗੁਰਪਾਲ ਸਿੰਘ, ਉਹਨਾਂ ਨੂੰ ਆ ਕੇ ਤੁਸੀਂ ਮਿਲ ਸਕਦੇ ਹੋ।
ਜੰਡ।
ਨੰਬਰ ਹੈ ਜਿਹੜਾ ਸਕਰੀਨ ਤੇ ਚੱਲੀ ਜਾਂਦਾ, ਤਾਂ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।